ਵਾਹਿਗੁਰੂ ਜੀ, ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਐਂਡ ਤੱਕ ਦੇਖਣਾ, ਇਹਦੇ ਵਿੱਚ ਇੱਕ ਸਿੱਖਿਆ ਛੁਪੀ ਹੋਈ ਹੈ। ਆਹ ਦੇਖੋ, ਆਹ ਮੁੰਡਾ ਗੱਡੀ ਨਾਲ ਛੇੜਦਾ ਪਿਆ ਸੀ ਤੇ ਇਹਦੇ ਪਿਓ ਨੇ ਗੁੱਸਾ ਕੀਤਾ ਵੀ ਤੂੰ ਸਾਰਾ ਦਿਨ ਯਾਰ ਗੱਡੀਆਂ ਨੂੰ ਛੇੜਦਾ ਰਹਿਣਾ, ਕੋਈ ਹੋਰ ਕੰਮ ਕਰ ਲੈ। ਤੇ ਹੁਣ ਇਹਦੇ ਮਨ ਦੇ ਵਿੱਚ ਗਲਤਫਹਿਮੀ ਪੈ ਗਈ, ਜੋ ਕਿ ਅਕਸਰ ਹੀ ਆਪਾਂ ਨੂੰ ਦੇਖਣ ਨੂੰ ਮਿਲਦੀ, ਭੈਣ ਭਰਾਵਾਂ ਦੇ ਵਿੱਚ ਪੈਂਦੀ ਹੈ। ਇਹ ਦੇਖੋ, ਇਹਦਾ ਬਾਪੂ ਗਿਆ ਤੇ ਆਪਣੀ ਮਾਂ ਨੂੰ ਤੇ ਭੈਣ ਨੂੰ ਕਹਿੰਦਾ ਵੀ ਛੋਟੇ ਮੁੰਡੇ ਨਾਲ ਜ਼ਿਆਦਾ ਪਿਆਰ ਕਰਦਾ ਡੈਡੀ, ਵੀ ਮੈਨੂੰ ਨਹੀਂ ਸਮਝਦੇ ਚੰਗਾ, ਤੇ ਇਸੇ ਤਰ੍ਹਾਂ ਫਿਰ ਮੇਰਾ ਮਨ ਖਰਾਬ ਹੋ ਜਾਂਦਾ। ਉਹਦੀ ਮਾਂ ਨੇ ਸਮਝਾਇਆ, ਪੁੱਤ ਐ ਨਹੀਂ ਹੁੰਦਾ ਗਾ, ਤੁਸੀਂ ਸਮਝਦਾਰ ਹੋ, ਤੁਹਾਨੂੰ ਵੀ ਪਿਆਰ ਕਰਦੇ ਨੇ ਮਾਂ-ਬਾਪ, ਬੱਚਿਆਂ ਦੇ ਵਿੱਚ ਫਰਕ ਨਹੀਂ ਕਰਦੇ। ਤੇ ਆਹ ਔਰਤ ਨੇ ਇਹਨੂੰ ਦੱਸਿਆ ਆਪਣੇ ਘਰਾਂ ਵਾਲੇ ਨੂੰ ਵੀ ਪੁੱਤ ਇਸ ਤਰ੍ਹਾਂ ਗੱਲਾਂ ਕਰਦਾ ਵੀ ਤੁਸੀਂ ਉਹਨੂੰ ਪਿਆਰ ਨਹੀਂ ਕਰਦੇ। ਤੇ ਇਹਨੇ ਫਿਰ ਸਮਝਾਇਆ ਵੀ ਜਿਹੜਾ ਪੱਥਰ ਹਥੌੜੀ ਦੀ, ਹਸ਼ੈਣੀ ਦੀ ਮਾਰ ਤੋਂ ਡਰੇਗਾ, ਉਹ ਕਦੇ ਵੀ ਮੂਰਤ ਨਹੀਂ ਬਣ ਸਕਦਾ। ਪਿਆਰ ਆਪਾਂ ਸਾਰਿਆਂ ਨੂੰ ਇੱਕੋ ਜਿਹਾ ਕਰਦੇ ਹਾਂ। ਛੋਟੇ ਨੇ ਆ ਕੇ ਫਿਰ ਦੱਸਿਆ, ਪਹਿਲਾਂ ਮਿਲਿਆ ਤੇ ਆਖਿਆ ਵੀ ਵੀਰਾ ਵੱਡਾ ਨਾ ਉਹ ਗੁੱਸੇ ਜਿਹਾ ਕਰਦਾ ਸੀ ਵੀ ਤੁਸੀਂ ਮੈਨੂੰ ਜ਼ਿਆਦਾ ਪਿਆਰ ਕਰਦੇ ਹੋ। ਤੇ ਬਾਪੂ ਨੇ ਕਿਹਾ, ਜਾ ਬੁਲਾ ਕੇ ਲਿਆ। ਤੇ ਜਦੋਂ ਲਿਆਂਦਾ ਬਾਪੂ ਨੇ ਬੁਲਾ ਕੇ, ਤੇ ਆਹ ਦੇਖੋ, ਬਾਪੂ ਨੇ ਕਿਹਾ, ਪੁੱਤ, ਇਹ ਤੇਰੀ ਗਲਤਫਹਿਮੀ ਹੈ, ਗਲਤਫਹਿਮੀਆਂ ਨਹੀਂ ਪਾਲਣੀਆਂ ਮਨ ਦੇ ਵਿੱਚ। ਮਾਂ-ਬਾਪ ਕਦੇ ਵੀ ਆਪਣੇ ਬੱਚਿਆਂ ਦਾ ਬੁਰਾ ਨਹੀਂ ਚਾਹੁੰਦੇ, ਇੱਕੋ ਜਿਹਾ ਪਿਆਰ ਕਰਦੇ ਨੇ। ਤੁਸੀਂ ਸਮਝਦਾਰ ਹੋ, ਤੁਹਾਨੂੰ ਤਾਂ ਕਹਿ ਲਈਦਾ। ਤੇ ਉਹ ਛੋਟਾ ਹਾਲੀ ਤਾਂ ਉਹਨੂੰ ਜਦੋਂ ਵੀ ਜਾਈਦਾ, ਉਹਨੂੰ ਨਾਲ ਲੈ ਕੇ ਜਾਈਦਾ। ਫਿਰ ਦੇਖੋ, ਜਦੋਂ ਇਹਨੂੰ ਮੋਬਾਈਲ ਮਿਲਿਆ, ਫਿਰ ਇਹਨੇ ਮਾਫੀ ਮੰਗੀ ਵੀ ਵਾਕਈ ਮਾਂ-ਬਾਪ ਇੱਕੋ ਜਿਹੇ ਹਿਸਾਬ ਕਿਤਾਬ ਰੱਖਦੇ ਨੇ, ਮਾਂ-ਬਾਪ ਦਾ ਸਤਿਕਾਰ ਕਰਿਆ ਕਰੋ, ਐਵੇਂ ਨਾ ਗਲਤਫਹਿਮੀਆਂ ਦੇ ਵਿੱਚ ਭੈਣ ਭਰਾਵਾਂ ਨਾਲ ਰਿਸ਼ਤਾ ਗੁਆ ਲਿਆ ਕਰੋ। ਵੱਡੇ ਹੋ ਕੇ ਲੋਕ ਇਸ ਤਰ੍ਹਾਂ ਕਰ ਜਾਂਦੇ ਨੇ, ਐਵੇਂ ਨਾ।
ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਵੀ ਆਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਵੀਡੀਓ ਇੱਕ ਨਾਟਕ ਹੈ, ਪਰ ਤਾਂ ਬਣਾ ਰਹੇ ਹਾਂ ਵੀ ਜੋ ਦੁਨੀਆ ਤੇ ਹੋ ਰਿਹਾ, ਜਿਵੇਂ ਚੱਲ ਰਿਹਾ ਹੈ, ਉਹ ਲਿਆਂਦਾ ਜਾਵੇ, ਤਾਂ ਕਿ ਭਾਈ ਜਿਹੜੇ ਘਰਾਂ ਦੇ ਵਿੱਚ ਡਿਫਰੈਂਸ ਹੁੰਦੇ ਨੇ, ਜੋ ਵੀ ਲੜਾਈਆਂ ਸਿਸਟਮ ਹੁੰਦੇ ਨੇ, ਇਹ ਵੀਡੀਓ ਨੂੰ ਵੇਖਿਆ ਕਰੋ ਵੀ ਆਹ ਹੀ ਕਾਰਨ ਬਣਦੇ ਨੇ। ਇਸ ਕਰਕੇ ਰਿਸ਼ਤੇ ਨਹੀਂ ਤੋੜੀਦੇ, ਇਦਾਂ ਨਹੀਂ ਸੋਚੀਦਾ, ਕਿਉਂਕਿ ਕਈ ਵਾਰੀ ਇਨਸਾਨ ਕੋਈ ਹੋਰ ਹੁੰਦੀ ਹੈ। ਇਸ ਕਰਕੇ ਭਾਈ ਪਹਿਲਾਂ ਗੱਲ ਨੂੰ ਪੂਰਾ ਜਾਣ ਲਿਆ ਕਰੋ। ਮਾਂ-ਬਾਪ ਕਦੇ ਵੀ ਬੱਚਿਆਂ ਦੇ ਵਿੱਚ ਫਰਕ ਨਹੀਂ ਕਰਦੇ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਇੱਕ ਪਿਆਰਾ ਜਿਹਾ ਕਮੈਂਟ ਕਰ ਦੇਣਾ। ਗਲਤੀ ਅੱਗੇ ਤੋਂ ਕੋਸ਼ਿਸ਼ ਕਰਾਂਗੇ ਵੀ ਇਹਦੇ ਵਿੱਚ ਕੁਝ ਵਧੀਆ ਕਰਨ ਦੀ ਕੋਸ਼ਿਸ਼ ਕਰੀਏ। ਨਿੱਕੀ ਜਿਹੀ ਕੋਸ਼ਿਸ਼ ਸੀ। ਸੋ ਜਿਨ੍ਹਾਂ ਨੇ ਵੀਡੀਓ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਵਾਸਤੇ। ਮਿਲਦੇ ਹਾਂ ਵੀਡੀਓ ਦੇ ਵਿੱਚ ਇੱਕ ਨਵੀਂ ਸਿੱਖਿਆ ਦੇ ਨਾਲ। ਤਦ ਤੱਕ।